ਸੁਨੀਲ ਪਾਂਡੇ ਮੁਰਦਾਬਾਦ! ਸੁਨੀਲ ਪਾਂਡੇ ਮੁਰਦਾਬਾਦ! ਸੁਨੀਲ ਪਾਂਡੇ ਮੁਰਦਾਬਾਦ! ਸੁਨੀਲ ਪਾਂਡੇ ਮੁਰਦਾਬਾਦ! ਸੁਨੀਲ ਪਾਂਡੇ ਚੋਰ ਹੈ! ਸੁਨੀਲ ਪਾਂਡੇ ਚੋਰ ਹੈ! ਸੁਨੀਲ ਪਾਂਡੇ ਚੋਰ ਹੈ!
ਹਾਂਜੀ, ਕੀ ਮਾਮਲਾ ਭਾਈ ਜਿਹੜਾ ਤੁਸੀਂ ਅੱਜ ਪੁਤਲਾ ਫੂਕਿਆ?
ਅੱਜ ਜਿਹੜਾ ਜੇਸੀਟੀ ਮਿਲ ਦੇ ਖਿਲਾਫ ਸਾਰੇ ਵਰਕਰਾਂ ਨੇ ਇਕੱਠੇ ਹੋ ਕੇ ਪੁਤਲਾ ਫੂਕਿਆ, ਜੋ ਕਿ ਇੱਕ ਤਾਂ ਤਨਖਾਹ ਨਹੀਂ ਇਹਨਾਂ ਦੀ ਪਾ ਰਹੇ ਸੀ, ਇੱਕ ਜੀਪੀਐਫ ਫੰਡ ਜਿਹੜਾ ਸੀਗਾ ਉਹ ਨਹੀਂ ਪਾ ਰਹੇ। ਅਸੀਂ ਹਜੇ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਇਹਨਾਂ ਨੂੰ ਵੀ ਮੰਨ ਲਓ ਜੋ ਵੀ ਇਹਨਾਂ ਦੀ ਬਣਦੀ ਕਾਰਵਾਈ ਪੈਸੇ ਹਨ, ਉਹਨਾਂ ਨੂੰ ਦਿੱਤੇ ਜਾਣ, ਤਾਂ ਕਿ ਇਹ ਵੀ ਆਪਣਾ ਜੀਵਨ ਜਿਹੜਾ ਖੁਸ਼ਹਾਲ ਦੀ ਤਰ੍ਹਾਂ ਜੀ ਸਕਣ। ਨਹੀਂ ਤਾਂ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਇਹਨਾਂ ਨੂੰ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਪਵੇਗੀ, ਤਨ ਮਨ ਧਨ ਦੇ ਨਾਲ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਹਰ ਤਰ੍ਹਾਂ ਇਹਨਾਂ ਦੇ ਨਾਲ ਸਹਿਯੋਗ ਕਰੇਗੀ। ਜੈਕਾਰਾ ਵੀਰ ਬਜਰੰਗੀ।
ਪਿਛਲੇ 1 ਸਾਲ, 1.5 ਸਾਲ ਤੋਂ ਸਟਰਗਲ ਚੱਲ ਰਹੀ ਇਹਨਾਂ ਦੀ।
ਹਾਂਜੀ।
ਬਹੁਤ ਪਾਰਟੀਆਂ ਆਈਆਂ, ਪਾਰਟੀਆਂ ਗਈਆਂ, ਕਮੇਟੀ ਮੈਂਬਰ ਵੀ ਬਣੇ ਨੇ, ਉਹਦੇ ਬਾਵਜੂਦ ਕੋਈ ਇਹਨਾਂ ਦਾ ਮਤਲਬ ਪ੍ਰੋਪਰ ਹੱਲ ਨਹੀਂ ਹੋਇਆ।
ਦੇਖੋ ਜੀ, ਮੇਰੀ ਗੱਲ ਸੁਣੋ, ਪਾਰਟੀਆਂ ਆਈਆਂ, ਪਾਰਟੀਆਂ ਗਈਆਂ, ਉਹਨਾਂ ਦਾ ਮੈਨੂੰ ਪਤਾ ਨਹੀਂ, ਲੇਕਿਨ ਮੈਂ ਇਹਨਾਂ ਨੂੰ ਇਹੀ ਇੱਕ ਦਿੱਤਾ ਵੀ ਆਪਾਂ ਜੋ ਵੀ ਇਹਨਾਂ ਦਾ ਸੰਗਠਨ ਬਣਾਉਣਾ, ਇਹਦੇ ਵਿੱਚ ਕੋਈ ਵੀ ਬਾਹਰਲੇ ਬੰਦੇ ਦੀ ਕੋਈ ਵੀ, ਚਾਹੇ ਮੈਂ ਆ, ਚਾਹੇ ਕਿਸੇ ਹੋਰ ਪਾਰਟੀ ਦਾ ਬੰਦਾ, ਉਹ ਇਹਦੇ ਵਿੱਚ ਸ਼ਾਮਿਲ ਨਹੀਂ ਹੋਊਗਾ, ਨਾ ਕੋਈ ਅਹੁਦਾ, ਨਾ ਕੋਈ ਮੀਟਿੰਗ ਕਰੂਗਾ। ਜੋ ਵੀ ਇਹਨਾਂ ਦੀਆਂ ਦੁੱਖ ਤਕਲੀਫਾਂ ਹਨ, ਉਹ ਇਹ ਇਹਨਾਂ ਦੇ ਬੰਦੇ ਹੋਣਗੇ, ਨਾ ਕਿ ਅਸੀਂ ਖੜਾਂਗੇ। ਜੋ ਵੀ ਇਹਨਾਂ ਨੂੰ ਦੁੱਖ ਤਕਲੀਫ ਹੋਊਗੀ, ਇਹ ਆਪਣੇ ਅਸੀਂ ਇਹਨਾਂ ਦੇ ਨਾਲ ਤੁਰਾਂਗੇ ਹਰ ਤਰ੍ਹਾਂ, ਲੇਕਿਨ ਨਾ ਅਸੀਂ ਇਹਦੇ ਵਿੱਚ ਕੋਈ ਆਪਣਾ ਪ੍ਰਧਾਨਗੀ ਜਾਂ ਆਪਣਾ ਮੈਂਬਰ, ਅਸੀਂ ਇਹਦੇ ਵਿੱਚ ਕੁਝ ਨਹੀਂ ਬਣਨਾ। ਜੋ ਕੁਝ ਵੀ ਹੈ ਇਹੀ ਕਰਨਗੇ, ਅਸੀਂ ਇਹਨਾਂ ਦੇ ਨਾਲ ਆ, ਹਰ ਤਰ੍ਹਾਂ ਨਾਲ ਆ।
ਕਦੇ ਤੁਸੀਂ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨਾਲ ਮੁਲਾਕਾਤ ਹੋਈ ਤੁਹਾਡੀ?
ਬਿਲਕੁਲ ਹੋਈ ਜੀ।
ਕੀ ਤੁਹਾਨੂੰ ਆਸ਼ਵਾਸਨ?
ਪਿਛਲੇ ਹਫਤੇ ਆਪਣੀ ਹੋਈ ਹੈ ਐਸਡੀਐਮ ਦੇ ਸਾਹਿਬ, ਏਡੀਸੀ ਸਾਹਿਬ ਵੀ ਆਏ ਉੱਥੇ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਵੀ ਆਹ ਜਿੱਦਾਂ ਮਤਲਬ 15 ਅਗਸਤ ਤੋਂ ਬਾਅਦ ਕਿਸੇ ਦਿਨ ਵੀ ਉਹ ਸਾਡੀ ਮੀਟਿੰਗ ਜਿਹੜੀ ਆ ਮਿਲ ਵਾਲਿਆਂ ਨਾਲ ਕਰਾਉਣਗੇ। ਉੱਥੇ ਐਸਡੀਐਮ ਸਾਹਿਬ, ਏਡੀਸੀ ਮੈਡਮ ਸਾਹਿਬ ਸਾਰੇ ਉੱਥੇ ਇਕੱਠੇ ਹੋਏ ਸੀ। ਉਹਨਾਂ ਨੇ ਸਾਨੂੰ ਕਿਹਾ ਸੀ ਵੀ ਸਾਨੂੰ 15 ਅਗਸਤ ਤੱਕ ਟਾਈਮ ਦਿਓ, 15 ਅਗਸਤ ਤੋਂ ਬਾਅਦ ਕਿਸੇ ਦਿਨ ਵੀ ਅਸੀਂ ਉੱਥੇ ਤੁਹਾਨੂੰ ਬੁਲਾਵਾਂਗੇ। ਸ਼ਾਇਦ ਮੈਨੂੰ ਲੱਗਦਾ ਵੀ ਅੱਜ ਕੱਲ੍ਹ ਦੇ ਵਿੱਚ, ਅੱਜ ਐਸਡੀਐਮ ਸਾਹਿਬ ਨੂੰ ਮੈਂ ਪੁੱਛਦਾ ਜਾ ਕੇ ਹੁਣ ਦੁਬਾਰਾ, ਜੋ ਵੀ ਇਹਨਾਂ ਦੇ ਅਗਲੀ ਕੋਈ ਕਾਰਵਾਈ ਹੋਊਗੀ, ਅਸੀਂ ਤੁਹਾਨੂੰ ਦੱਸ ਦਿੱਤਾ ਜਾਊਗਾ।
ਠੀਕ ਹੈ। ਇਹ ਪ੍ਰੋਟੈਸਟ ਅਗਰ ਤੁਹਾਡੀ ਤਨਖਾਹ ਇਹਨਾਂ ਦੀ ਨਾ ਮਿਲਦੀ ਆ, ਅਗਲੀ ਰਣਨੀਤੀ ਤੁਹਾਡੀ ਕੀ ਆ?
ਉਹ ਤਾਂ ਜੀ ਜਦੋਂ ਹੁਣ ਮੰਨ ਲਓ ਜੀ ਪ੍ਰਸ਼ਾਸਨ ਨਾਲ ਪਹਿਲਾਂ ਗੱਲ ਕੀਤੀ, ਉਹਨਾਂ ਨੇ ਸੱਦਿਆ। ਅੱਜ ਉਹਨਾਂ ਨੇ ਸਾਨੂੰ ਤੁਹਾਨੂੰ ਦੱਸਿਆ ਵੀ 15 ਅਗਸਤ ਤੱਕ ਸਾਨੂੰ ਟਾਈਮ ਦਿੱਤਾ ਸੀਗਾ ਵੀ ਅਸੀਂ ਜਿਹੜਾ ਮਿੱਲ ਵਾਲਿਆਂ ਦੇ ਨਾਲ ਤੁਹਾਡੀ ਜਿਹੜੀ ਇਹ ਕਰਾਵਾਂਗੇ, ਮੀਟਿੰਗ ਕਰਾਵਾਂਗੇ। ਸਾਡੀ ਨਹੀਂ, ਇਹਨਾਂ ਦੀ। ਮੰਨ ਲਓ ਜੋ ਵੀ ਇਹਨਾਂ ਨੂੰ ਚੰਗਾ ਲੱਗੂਗਾ ਗਾਂਹ ਵਾਸਤੇ, ਜੇ ਤਾਂ ਇਹਨਾਂ ਦੇ ਹੱਕ ਦੀ ਗੱਲ ਸੁਣੀ ਜਾਊਗੀ ਠੀਕ ਹੈ, ਨਹੀਂ ਤਾਂ ਜਿਸ ਤਰ੍ਹਾਂ ਵੀ ਇਹ ਕਹਿਣਗੇ ਉਸ ਤਰ੍ਹਾਂ ਅਸੀਂ ਇਹਨਾਂ ਦੇ ਨਾਲ ਕਰਾਂਗੇ।